ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਈ ਕੋਟ ਪਾਰਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪਰਗਾਸ। ਕਈ ਕੋਟ ਤਤ ਕੇ ਬੇਤੇ, ਸਦਾ ਨਿਹਾਰੈ ਏਕੋ ਨੇਤਰੇ। ਕਈ ਕੋਟ ਨਾਮ ਰਸ ਪੀਵਹਿ, ਅਮਰ ਭਏ ਸਦ ਸਦ ਹੀ ਜੀਵਹਿ। ਕਈ ਕੋਟ ਨਾਮ ਗੁਣ ਗਾਵਹਿ, ਆਤਮ ਰਸ ਸੁਖ ਸਹਿਜ ਸਮਾਵਹਿ। ਆਪਣੇ ਜਨ ਕੋ ਸਾਸ ਸਾਸ ਸੰਭਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਆਪਣੇ ਜਨ ਕੋ ਸਾਸ ਸਾਸ ਸੰਭਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਲੜੀਵਾਰ ਕਥਾ ਵਿਚਾਰ ਨਾਲ ਜੁੜ ਰਹੇ ਹਾਂ। ਆਪ ਜੀ ਨਿਤਨੇਮ ਉਪਰੰਤ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਆਓ ਲੜੀਵਾਰ ਸ੍ਰੀ ਸੁਖਮਨੀ ਸਾਹਿਬ ਜੀ 10ਵੀਂ ਅਸ਼ਟਪਦੀ ਦਾ 8ਵਾਂ ਪਦਾ ਆਪ ਜੀ ਨੇ ਸਰਵਣ ਕੀਤਾ ਹੈ।
ਇਸ 8ਵੇਂ ਪਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਜੀ ਕੀ ਉਪਦੇਸ਼ ਬਖਸ਼ਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਈ ਕੋਟ ਪਾਰਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪਰਗਾਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਇੱਥੇ ਪਰਮੇਸ਼ਰ ਦੇ ਪਿਆਰਿਆਂ ਦਾ ਵੀ ਕੋਈ ਅੰਤ ਨਹੀਂ। ਦੁਨੀਆ ਹਰ ਪੱਖ ਤੋਂ ਹੀ ਬੇਅੰਤ ਹੈ, ਕਿਉਂਕਿ ਇਹਨੂੰ ਸਾਜਣ ਵਾਲਾ ਵੀ ਬੇਅੰਤ ਹੈ। ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਜਿਸ ਤਰ੍ਹਾਂ ਉਹ ਪਰਮੇਸ਼ਰ ਬੇਅੰਤ ਹੈ, ਉਹਦੀ ਸਾਜੀ ਕੁਦਰਤ ਸ੍ਰਿਸ਼ਟੀ ਵੀ ਬੇਅੰਤ ਹੈ। ਇਸ ਕਰਕੇ ਪਾਤਸ਼ਾਹ ਸ਼ਬਦ ਵਰਤਦੇ ਆ ਕਈ ਕੋਟ। ਜਪਜੀ ਸਾਹਿਬ ਦੇ ਵਿੱਚ ਰਚਨਾ ਕੀਤੀ ਤੇ ਪਾਤਸ਼ਾਹ ਨੇ ਸ਼ਬਦ ਵਰਤਿਆ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਮੂਰਖ ਅੰਧ ਘੋਰ, ਉਹਨਾਂ ਦਾ ਵੀ ਅੰਤ ਨਹੀਂ। ਅਸੰਖ ਨਾਵ, ਅਸੰਖ ਥਾਵ, ਪਰਮੇਸ਼ਰ ਦੇ ਨਾਵਾਂ ਦਾ, ਪਰਮੇਸ਼ਰ ਦੇ ਥਾਵਾਂ ਦਾ ਕੋਈ ਅੰਤ ਨਹੀਂ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਨੇ ਸ਼ਬਦ ਵਰਤਿਆ ਕਈ ਕੋਟ। ਇੱਥੇ 2, 4, 5 ਕਰੋੜ ਨਹੀਂ ਕਿਹਾ, ਕਈ ਕੋਟ, ਕਈ ਕਰੋੜ। ਪਾਤਸ਼ਾਹ ਕਹਿੰਦੇ ਕਰੋੜਾਂ ਹੀ ਪਰਮੇਸ਼ਰ ਦੇ ਪਿਆਰੇ ਦੁਨੀਆ ਵਿੱਚ ਹਨ, ਜਿਹੜੇ ਪਰਮੇਸ਼ਰ ਦੇ ਦਾਸ ਬਣ ਕੇ, ਸੇਵਕ ਬਣ ਕੇ ਉਹਦੇ ਚਰਨਾਂ ਨਾਲ ਜੁੜੇ ਰਹਿੰਦੇ ਆ। ਤੇ ਜਿਹੜੇ ਜੁੜੇ ਰਹਿੰਦੇ ਆ, ਤਿਨ ਹੋਵਤ ਆਤਮ ਪਰਗਾਸ, ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਚਾਨਣਾ ਹੋ ਜਾਂਦਾ ਹੈ, ਪ੍ਰਗਾਸ ਹੋ ਜਾਂਦਾ ਹੈ। ਉਹਨਾਂ ਦੇ ਮਨ ਵਿੱਚ ਪਰਮੇਸ਼ਰ ਦਾ ਗਿਆਨ ਹੋ ਜਾਂਦਾ ਹੈ ਕਿ ਪਰਮੇਸ਼ਰ ਦਾ ਕਿਆ ਸਰੂਪ ਹੈ, ਕਿਉਂਕਿ ਉਹਦਾ ਕੋਈ ਸਰੀਰ ਤਾਂ ਹੈ ਨਹੀਂ, ਪਰ ਸਾਰੇ ਸਰੀਰਾਂ ਨੂੰ ਰਚਣ ਵਾਲਾ ਉਹ ਹੈ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ ਜੇ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇਹ।
ਅਚਲ ਮੂਰਤ ਪਰ ਹੈਗਾ, ਸਦਾ ਰਹਿਣ ਵਾਲਾ, ਕਦੇ ਜਾਣ ਵਾਲਾ ਨਹੀਂ। ਅਨੁਭਵ ਪ੍ਰਕਾਸ਼ ਉਸ ਨੂੰ ਆਪਣੇ ਅੰਦਰੋਂ ਅਨੁਭਵ ਕੀਤਾ ਜਾ ਸਕਦਾ ਹੈ ਗਿਆਨ ਦੇ ਰਾਹੀਂ, ਗੁਰੂ ਦੇ ਗਿਆਨ ਰਾਹੀਂ। ਤਿਨ ਹੋਵਤੀ ਆਤਮ ਪ੍ਰਗਾਸ, ਜਿਹੜੇ ਪਰਮੇਸ਼ਰ ਦੀ ਸੇਵਕੀ ਵਿੱਚ ਰਹਿੰਦੇ ਹਨ, ਦਾਸ ਬਣ ਕੇ ਰਹਿੰਦੇ ਆ, ਉਹਨਾਂ ਦੇ ਅੰਦਰ ਗੁਰੂ ਉਹ ਚੀਜ਼ ਦਾ ਗਿਆਨ ਵੀ ਕਰਵਾ ਦਿੰਦਾ ਹੈ। ਕਈ ਕੋਟ ਤਤ ਕੇ ਬੇਤੇ, ਤਤ ਹੁੰਦਾ ਹੈ ਅਸਲੀਅਤ। ਜਿਵੇਂ ਸਭ ਤੋਂ ਵੱਡਾ ਦੁੱਧ ਦਾ ਤੱਤ ਹੈ ਘਿਓ, ਔਰ ਘਿਓ ਨੂੰ ਲੰਮੇ ਸਮੇਂ ਤੱਕ ਰੱਖਿਆ ਜਾ ਸਕਦਾ ਹੈ, ਇਸੇ ਤਰ੍ਹਾਂ ਸਾਡਾ ਤੱਤ ਹੈ ਪਰਮੇਸ਼ਰ, ਜੋ ਸਦਾ ਰਹਿਣ ਵਾਲਾ ਹੈ। ਕਈ ਕੋਟ ਤਤ ਕੇ ਵੇਤੇ, ਕਰੋੜਾਂ ਦੀ ਗਿਣਤੀ ਵਿੱਚ ਪਰਮੇਸ਼ਰ ਨੂੰ ਜਾਣਨ ਵਾਲੇ ਉਸ ਤੱਤ ਦੇ ਗਿਆਨੀ ਹਨ। ਵੇਤਾ ਹੁੰਦਾ ਜਾਣਕਾਰ। ਕਈ ਕੋਟ ਤਤ ਕੇ ਵੇਤੇ, ਕਰੋੜਾਂ ਹੀ ਉਸ ਤੱਤ ਦੇ ਗਿਆਨੀ ਜਾਣਕਾਰ ਹਨ। ਔਰ ਉਸ ਤੱਤ ਨੂੰ ਜਾਣ ਕੇ ਸਦਾ ਨਿਹਾਰੈ ਏਕੋ ਨੇਤਰੇ, ਔਰ ਆਪਣੇ ਨੇਤਰਾਂ ਦੇ ਨਾਲ ਉਸ ਇੱਕ ਨੂੰ ਵੇਖਦੇ ਹਨ। ਇਹ ਵੀ ਹੁਣ ਗਿਆਨ ਵਾਲੀ ਗੱਲ ਹੈ, ਪਰ ਦੁਨੀਆ ਫੜ ਨਹੀਂ ਰਹੀ। ਸਿਰੇ ਦੀ ਗੱਲ ਆ ਹੈ, 10ਵੀਂ ਅਸ਼ਟਪਦੀ ਦੇ 8ਵੇਂ ਪਦੇ ਵਿੱਚ ਲਿਖੀ ਪਈ ਹੈ। ਜਿਨ੍ਹਾਂ ਨੇ ਉਸ ਤੱਤ ਨੂੰ ਜਾਣ ਲਿਆ, ਉਹ ਦਿਨ ਰਾਤ ਲਗਾਤਾਰ 24 ਘੰਟੇ ਉਸ ਤੱਤ ਨੂੰ ਦੇਖਦੇ ਰਹਿੰਦੇ ਆ, ਕਿਉਂਕਿ ਹੈ ਹੀ ਉਹ। ਬਸ ਉਹ ਸਾਹਮਣੇ ਬੈਠਾ ਹੋਵੇ ਤੇ ਫਿਰ ਉਸੇ ਨੂੰ ਦੇਖਣਾ, ਹੋਰ ਕਿਹਨੂੰ ਦੇਖਣਾ? ਤੇ ਹੈ ਸਭ ਦੇ ਸਾਹਮਣੇ। ਨੇਰੇ ਨੇਰੇ ਸਭ ਕੋ ਕਹੈ, ਗੁਰਮੁਖ ਭੇਦ ਬਿਰਲਾ ਕੋ ਲਹੈ। ਹੈ ਨਿਕਟੇ ਅਰ ਭੇਦ ਨ ਪਾਇਆ, ਬਿਨ ਬੂਝੈ ਸਭ ਮੋਹੀ ਮਾਇਆ। ਪਰ ਬਿਰਲੇ ਉਸ ਤੱਤ ਦੇ ਵੇਤੇ ਜਾਣਕਾਰੂ ਹਨ, ਜਿਨ੍ਹਾਂ ਨੇ ਉਹਨੂੰ ਜਾਣ ਲਿਆ, ਉਹ ਲਗਾਤਾਰ ਉਸ ਨੂੰ ਵੇਖਦੇ ਰਹਿੰਦੇ ਹਨ। ਸਦਾ ਨਿਹਾਰੈ ਏਕੋ ਨੇਤਰੇ, ਤੇ ਉਸ ਨੂੰ ਵੇਖਦੇ ਹੋਏ ਕਈ ਕੋਟ ਨਾਮ ਰਸ ਪੀਵੈ, ਤੇ ਉਸ ਦੇ ਨਾਮ ਦਾ ਰਸ ਉਹ ਪੀਂਦੇ ਆ ਜਿਨ੍ਹਾਂ ਨੇ ਉਸ ਤੱਤ ਨੂੰ ਜਾਣ ਲਿਆ ਨਾ। ਅਸੀਂ ਤਾਂ ਉੱਚੀ ਉੱਚੀ ਸਪੀਕਰਾਂ ਦੇ ਵਿੱਚ ਪਾਠ ਕਰੀ ਜਾਂਦੇ ਆ, ਅਖੰਡ ਪਾਠ ਕਰ ਲਏ, ਸਹਿਜ ਪਾਠ ਕਰ ਲਏ, ਹੋਰ ਬਾਣੀ ਨੂੰ ਵਾਰ-ਵਾਰ ਰਿਪੀਟ ਕਰ ਲਿਆ, ਪਰ ਸਵਾਦ ਉਹ ਲੈਂਦੇ ਆ ਜਿਹੜੇ ਬਾਣੀ ਦੀ ਇਸ ਤੱਤ ਨੂੰ ਸਮਝ ਗਏ। ਇਹ ਸੱਚ ਯਾਦ ਰੱਖਿਓ।
ਬਾਣੀ ਨੂੰ ਗਾਉਣ ਦਾ ਰਸ ਉਹ ਲੈਂਦੇ ਆ ਬਾਣੀ ਨੂੰ ਸਰਵਣ ਕਰਕੇ, ਜਿਹੜੇ ਸਾਡੇ ਸਪੀਕਰਾਂ ਰਾਹੀਂ ਬਾਹਰ ਬੈਠੇ, ਕੋਈ ਕਿਤੇ ਕੋਈ ਕਿਤੇ ਬੈਠਾ ਸਵਾਦ ਲਈ ਜਾਂਦਾ ਵੀ ਯਾਰ ਕਮਾਲ ਕਰਤੀ, ਇੱਥੇ ਵੀ ਸਤਿਗੁਰ ਨੇ ਉਹੀ ਕਿਹਾ ਹੈ, ਆ ਵੀ ਉਸੇ ਤੱਤ ਦੀ ਗੱਲ ਹੈ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ, ਤੱਤੈ ਸਾਰ ਨਾ ਜਾਣੀ, ਤੱਤੈ ਸਾਰ ਨਾ ਜਾਣੀ ਗੁਰੂ ਬਾਝੋਂ। ਤੱਤੈ
ਕਿ ਐਸਾ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ ਜਿਹੜਾ ਸਾਰਿਆਂ ਦੇ ਹਿਰਦਿਆਂ ਵਿੱਚ ਵਸਦਾ ਹੈ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜਿਸ ਨੂੰ ਪ੍ਰਾਪਤ ਕਰ ਲਿਆ, ਜਿਨ੍ਹਾਂ ਨੇ ਜਾਣ ਲਿਆ, ਜਿਨ੍ਹਾਂ ਨੇ ਉਸ ਨੂੰ ਪਾ ਲਿਆ। ਪਾਤਸ਼ਾਹ ਜੀ ਕਹਿੰਦੇ ਹਨ, ਕਈ ਕੋਟ ਨਾਮ ਗੁਣ ਗਾਵੇ, ਉਹ ਅਮਰ ਹੋ ਗਏ ਜਿਨ੍ਹਾਂ ਨੇ ਅਮਰ ਦੇ ਨਾਲ ਦੋਸਤੀ ਪਾ ਲਈ। ਕਈ ਕੋਟ ਨਾਮ ਗੁਣ ਗਾਵੇ, ਕਰੋੜਾਂ ਹੀ ਉਹਦੇ ਨਾਮ ਨੂੰ ਲੈ ਕੇ ਉਹਦੇ ਗੁਣਾਂ ਨੂੰ ਗਾਉਂਦੇ ਹਨ। ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਮੈਂ ਤੇਰੇ ਸਾਰੇ ਨਾਮਾਂ ਦਾ ਬਿਆਨ ਤਾਂ ਨਹੀਂ ਕਰ ਸਕਦਾ, ਪਰ ਕਿਰਪਾ ਕਰ ਜਿਹੜੇ ਨਾਮ ਤੇਰੇ ਕੰਮਾਂ ਨੂੰ, ਤੇਰੇ ਗੁਣਾਂ ਨੂੰ ਲੈ ਕੇ ਦੁਨੀਆ ਨੇ ਰੱਖੇ ਆ, ਮੈਂ ਉਹ ਨਾਮ ਲੈ ਕੇ ਤੇਰੀ ਸਿਫਤ ਕਰਦਾ ਹਾਂ। ਉਹਨਾਂ ਨੇ ਆਤਮਿਕ ਚੇਤਨ ਸਰੂਪ ਨੂੰ ਪ੍ਰਾਪਤ ਕਰ ਲਿਆ ਹੈ। ਅਮਰ ਭਏ ਸਦ ਸਦ ਹੀ ਜੀਵੇ, ਕਈ ਕੋਟ ਨਾਮ ਗੁਣ ਗਾਵੇ, ਆਤਮ ਰਸ ਸੁਖ ਸਹਿ ਸਮਾਵੇ। ਉਹ ਸਹਿਜੇ ਹੀ ਉਸ ਬ੍ਰਹਮ ਵਿੱਚ, ਆਤਮਾ ਵਿੱਚ ਮਿਲ ਜਾਂਦੇ ਆ, ਲੀਨ ਹੋ ਜਾਂਦੇ ਆ, ਸੁਤੇ ਸਿੱਧ। ਉਹ ਮੌਤ ਤੋਂ ਵੀ ਪਰੇ ਲੰਘ ਜਾਂਦੇ ਨੇ। ਆਪਣੇ ਜਨ ਕੋ ਸਾਸ ਸਾਸ ਸੰਭਾਰੇ, ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜੋ ਹੈ ਆਪਣੇ ਪਿਆਰਿਆਂ ਨੂੰ ਸਾਸ ਸਾਸ ਸੰਭਾਲਦਾ ਹੈ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ, ਕਿੰਨਾਂ ਨੂੰ? ਜਿਹੜੇ ਪਰਮੇਸ਼ਰ ਦੇ ਉਸ ਆਤਮਿਕ ਤੱਤ ਨੂੰ ਜਾਣ ਕੇ ਉਹਦੇ ਵਿੱਚ ਇੱਕਮਿਕ ਹੋ ਗਏ। ਜਿਵੇਂ ਮਾਂ ਬੱਚੇ ਦੀ ਪਾਲਣਾ ਕਰਦੀ ਹੈ, ਜਿਵੇਂ ਮਾਂ ਬੱਚੇ ਨੂੰ ਸੰਭਾਲਦੀ ਹੈ, ਏਦਾਂ ਪਰਮੇਸ਼ਰ ਆਪਣੇ ਪਿਆਰਿਆਂ ਨੂੰ ਪਾਲਦਾ ਹੈ, ਸੰਭਾਲਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਸੇਵਿਆ, ਅੰਤ ਲੈ ਛਡਾਇਆ।
ਤਾਂ ਗੁਰੂ ਪਿਆਰਿਓ, ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਜਿਹੜਾ ਹੈ, ਇਸ ਤਰ੍ਹਾਂ ਆਪਣੇ ਜੀਵਾਂ ਨੂੰ ਸੰਭਾਲਦਾ ਰਹਿੰਦਾ ਹੈ। ਇਹ ਸੀ 10ਵੀਂ ਅਸ਼ਟਪਦੀ ਦਾ 8ਵਾਂ ਪਦਾ, ਭਾਵ 10ਵੀਂ ਅਸ਼ਟਪਦੀ ਸੰਪੂਰਨ ਹੋਈ। ਅੱਗੇ 11ਵੀਂ ਅਸ਼ਟਪਦੀ ਚੱਲਦੀ ਆ, ਜਿਸ ਦਾ ਸ਼ਲੋਕ ਹੈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਏ। ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।